ਹਾਂਜੀ ਮਿੱਤਰੋ, ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਖੜੇ ਆ ਜੀ। ਇਹ ਆਏ ਬੁੱਧਵਾਰ ਨੂੰ ਮੰਡੀ ਲੱਗਦੀ ਹੈ। 3610 ਤੋਂ ਕਰਦੇ ਆ ਜੀ ਆਪਾਂ ਵੀਡੀਓ ਨੂੰ ਸਟਾਰਟ। ਚੈੱਕ ਕਰ ਲਓ ਟਰੈਕਟਰ, 1999 ਮਾਡਲ ਹੈ। ਨੰਬਰ ਦੇਖ ਲਓ ਟਰੈਕਟਰ ਦਾ, ਪੰਜਾਬ ਹੀ ਹੋਊ ਇਹ। 1,48,000 ਰੁਪਈਆ ਬਾਈ ਡਿਮਾਂਡ ਕਰਦੇ ਆ। ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ ਟਰੈਕਟਰ ਦੀ। ਇੰਜਨ ਗੇਅਰ ਦਾ ਟਰੈਕਟਰ ਪੂਰਾ ਫੁੱਲ ਓਕੇ ਹੋਊ, ਬਾਈ ਤਸੱਲੀ ਕਰਕੇ ਦੇਣਗੇ। ਛਤਰੀ ਛੁਤਰੀ ਟਰੈਕਟਰ ਤੇ ਪੂਰੀ ਓਕੇ ਲੱਗੀ ਹੈ। ਰੰਗ ਪੇਂਟ ਸਾਰਾ ਓਰੀਜਨਲ ਹੈ। ਇਹ ਟਰੈਕਟਰ ਮਿੱਤਰੋ ਮਿਲਦੇ ਵੀ ਬਹੁਤ ਘੱਟ ਹੈ। ਅੱਗੇ ਆ ਗਿਆ ਜੀ ਆਪਣਾ 5204 ਜੌਂਡੀਅਰ, 2011 ਮਾਡਲ ਹੈ। ਹੁੱਡ ਵਾਲੀ ਛਤਰੀ ਲੱਗੀ ਹੈ ਟਰੈਕਟਰ ਦੇ। ਕੰਡੀਸ਼ਨ ਕਰ ਲਓ ਚੈੱਕ। ਟਾਇਰ ਮਗਰਲੇ ਹੈਗੇ ਆ 14 ਵਾਲੇ। ਜਮਾ ਰੰਗ ਪੇਂਟ ਦਾ ਟਰੈਕਟਰ ਪੂਰਾ ਵਧੀਆ ਪਿਆ। ਡਬਲ PTO ਆ, 3 ਸਪੀਡ ਹੈ।
99 ਮਾਡਲ ਆ।
4,28,000 ਰੁਪਈਆ ਬਾਈ ਡਿਮਾਂਡ ਕਰਦੇ ਆ। ਇੰਜਨ ਉਂਜਨ ਦਾ ਇਹਨਾਂ ਦਾ ਤੁਹਾਨੂੰ ਪਤਾ ਹੀ ਹੈ ਵੀ ਸਾਰਾ ਸੀਲਡ ਹੀ ਹੁੰਦਾ, ਲੀਕ ਸ਼ੀਕ ਹੋਣ ਵਾਲਾ ਤਾਂ ਕੋਈ ਉਹ ਹੀ ਨਹੀਂ। ਬਾਕੀ ਮੌਕੇ ਤੇ ਮਾਣ ਤਾਣ ਹੋ ਜਾਂਦਾ ਜੀ। ਪੰਜਾਬ ਨੰਬਰ ਹੈ ਜੀ ਟਰੈਕਟਰ, PB 11 ਪਟਿਆਲੇ ਦਾ। ਅੱਗੇ ਆ ਗਿਆ ਜੀ ਫਾਰਮ ਟਰੈਕ 55, 2015 ਮਾਡਲ ਆ ਜੀ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਪੂਰੀ ਵਧੀਆ ਪਈ ਹੈ। 80-85 ਪੈਸੇ ਟਾਇਰ ਆ ਜੀ ਮਗਰਲੇ, 16 ਵਾਲੇ ਟਾਇਰ ਆ। ਜਮਾ ਕੰਡੀਸ਼ਨ ਨਵਿਆਂ ਵਰਗੀ ਹੈ ਟਰੈਕਟਰ ਦੀ। ਡੈਕ ਲੱਗਿਆ ਹੋਇਆ ਸਾਰਾ, ਜਮਾ ਰੰਗ ਪੇਂਟ ਓਰੀਜਨਲ ਆ ਟਰੈਕਟਰ ਦੇ। ਇਹ ਵੀ ਪਟਿਆਲੇ ਦਾ ਨੰਬਰ ਹੈ। 4,65,000 ਰੁਪਈਆ ਬਾਈ ਡਿਮਾਂਡ ਕਰਦੇ ਆ। ਕੰਡੀਸ਼ਨ ਜਮਾ ਸ਼ੋਰੂਮ ਕੰਡੀਸ਼ਨ ਹੈ ਟਰੈਕਟਰ ਦੀ, ਜਮਾ ਸਾਰਾ ਓਕੇ ਹੈ ਜੀ, ਚੈੱਕ ਕਰ ਲਓ। ਅੱਗੇ ਆ ਗਿਆ ਜੀ ਫਾਰਮ ਟਰੈਕ 45, 2000 ਮਾਡਲ ਹੈ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ। ਚਾਰੇ ਟਾਇਰ ਜਮਾ ਚੌਂਕੜਾ ਨਵਾਂ ਹੈ। ਕੰਡੀਸ਼ਨ ਤੁਹਾਡੇ ਸਾਹਮਣੇ ਆ ਟਰੈਕਟਰ ਦੀ। 2,10,000 ਰੁਪਈਆ ਬਾਈ ਡਿਮਾਂਡ ਕਰਦੇ ਆ। PB 03 ਬਠਿੰਡੇ ਦਾ ਨੰਬਰ ਹੈ ਜੀ। ਇੰਜਨ ਉਂਜਨ ਦੀ ਕੰਡੀਸ਼ਨ ਕਰ ਲਓ ਚੈੱਕ ਟਰੈਕਟਰ ਦੀ, ਜਮਾ ਫੁੱਲ ਓਕੇ ਹੈ ਜੀ। ਅੱਗੇ ਆ ਗਿਆ ਜੀ 855 FE, 2009 model ਆ ਜੀ ਟਰੈਕਟਰ। ਟਾਇਰਾਂ ਟੂਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਇੰਜਨ ਉਂਜਨ ਜਮਾ ਸੁੱਕਾ ਪਿਆ ਟਰੈਕਟਰ ਦਾ, ਕਿਤੋਂ ਲੀਕ ਸ਼ੀਕ ਨਹੀਂ। ਹਰਿਆਣਾ ਨੰਬਰ ਆ ਜੀ ਟਰੈਕਟਰ। 3,45,000 ਰੁਪਈਆ ਬਾਈ ਡਿਮਾਂਡ ਕਰਦੇ ਆ ਜੀ। ਕੰਡੀਸ਼ਨ ਜਮਾ ਪੂਰੀ ਵਧੀਆ ਪਈ ਆ, ਰੰਗ ਪੇਂਟ ਟਰੈਕਟਰ ਦਾ ਜਮਾ ਫੁੱਲ ਓਕੇ ਆ। ਨੰਬਰ ਸਕਰੀਨ ਤੇ ਚੱਲੀ ਜਾਂਦਾ ਬਾਈ ਦਾ, ਕੰਟੈਕਟ ਕਰ ਲਓ ਜਿਹੜਾ ਟਰੈਕਟਰ ਪਸੰਦ ਆਉਂਦਾ ਜੀ। ਅੱਗੇ ਆ ਗਿਆ ਜੀ ਫਾਰਮ ਟਰੈਕ 60। ਟਾਇਰ ਇਹਦੇ ਪਏ ਆ ਜੀ 40-45 ਪੈਸੇ, ਚੌਂਕੜਾ ਜੀ। ਮਾਡਲ ਇਹ ਹੈਗਾ
ਬਾਈ ਐਂ ਲਾਉਣ ਦਾ ਸਿੱਧਾ
ਮਾਡਲ ਹੈਗਾ 1996, ਪੰਜਾਬ ਨੰਬਰ ਹੈ। 1,75,000 ਰੁਪਈਆ ਬਾਈ ਡਿਮਾਂਡ ਕਰਦੇ ਆ। PB 13 number, Sangrur ਦਾ। ਫੁੱਲ ਓਕੇ ਹੈ ਜੀ ਟਰੈਕਟਰ ਜਮਾ। ਅੱਗੇ ਆ ਗਿਆ ਜੀ ਫਾਰਮ ਟਰੈਕ ਚੈਂਪੀਅਨ, 2015 ਮਾਡਲ ਹੈ। ਕੰਡੀਸ਼ਨ ਪੂਰੀ ਵਧੀਆ ਪਈ ਹੈ, ਟਾਇਰਾਂ ਦੀ ਕੰਡੀਸ਼ਨ ਵੀ ਜਮਾ ਨਵਿਆਂ ਵਰਗੀ ਹੈ। ਪਾਵਰ ਸਟੀਅਰਿੰਗ ਆ ਟਰੈਕਟਰ ਕੰਪਨੀ ਵੱਲੋਂ, ਪੰਜਾਬ ਨੰਬਰ ਹੈ। 3,85,000 ਰੁਪਈਆ ਬਾਈ ਡਿਮਾਂਡ ਕਰਦੇ। ਕੰਡੀਸ਼ਨ ਕਰ ਲਓ ਜੀ ਚੈੱਕ ਟਰੈਕਟਰ ਦੀ, ਪੂਰਾ ਫੁੱਲ ਓਕੇ ਹੈ ਟਰੈਕਟਰ। ਮਗਰਲੇ ਟਾਇਰਾਂ ਦੀ ਕੰਡੀਸ਼ਨ ਜਮਾ ਨਵਿਆਂ ਵਰਗੀ ਆ, ਮਗਰਾਟ ਮਗਰੂਟ ਪੂਰੇ ਵਧੀਆ ਪਈ ਆ, ਛਤਰੀ ਦੇ ਕੱਪੜਾ ਵੀ ਪੂਰਾ ਵਧੀਆ ਲੱਗਿਆ ਜੀ ਜਮਾ। ਅੱਗੇ ਆ ਗਿਆ ਜੀ ਫਾਰਮ ਟਰੈਕ 45 ਵਾਲਾ, ਇਹ ਵੀ ਟਰੈਕਟਰ ਪੰਜਾਬ ਨੰਬਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ 40-45 ਪੈਸੇ ਚੌਂਕੜਾ ਜੀ, ਪੂਰੇ ਵਧੀਆ ਪਏ ਆ ਟਾਇਰ ਟੂਰ, ਕਿਤੇ ਸੁੱਕਿਆ ਸੱਕਿਆ ਨਹੀਂ। 2000 ਮਾਡਲ ਹੈ, ਪੰਜਾਬ ਨੰਬਰ ਟਰੈਕਟਰ ਹੈ ਜੀ। 1,70,000 ਰੁਪਈਆ ਬਾਈ ਡਿਮਾਂਡ ਕਰਦੇ। ਮਗਰਾਟਾਂ ਮਗਰੂਟਾਂ ਤੇ ਮੈਟਿੰਗ ਸੈਟਿੰਗ ਹੋਈ ਹੋਈ ਹੈ। ਕੰਡੀਸ਼ਨ ਕਰ ਲਓ ਇੰਜਨ ਉਂਜਣ ਦੀ ਚੈੱਕ, ਪੂਰਾ ਵਧੀਆ ਟਰੈਕਟਰ ਹੈ। ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਮਿੱਤਰੋ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜੇ। ਆਪਾਂ ਤੁਹਾਡੇ ਵਾਸਤੇ ਹੀ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਧੰਨਵਾਦ।